ਪੈਸੇ ਦਿੰਦਾ ਨਹੀਂ ਜੇ ਹੈ ਨਹੀਂ।
ਨਹੀਂ, ਪੈਸੇ ਹਾਲੇ ਨਹੀਂ।
ਗੱਲ ਸੁਣ ਮੇਰੀ, ਇਹ ਤਾਂ ਜਮਾ ਜ਼ੀਰੋ ਫੰਡਰ ਹੈ।
ਹਾਂ, ਠੀਕ ਹੈ।
ਤੇਰਾ ਫੈਸਲਾ ਕਰਾ ਦੇਣਾ।
ਨਾ, ਕੋਈ ਨਹੀਂ।
ਜਿਹੜੀ ਪਰ ਅਸੀਂ ਕਹਾਂਗੇ ਮੰਨਣੀ ਪਊ ਤੈਨੂੰ, ਚਾਹੇ ਫੰਡਰ ਹੈ ਚਾਹੇ ਗੱਬਣਾ, ਇਹਨਾਂ ਨੂੰ ਚੰਗੀ ਲੱਗੇ ਲੈ ਜਾਣ, ਨਹੀਂ ਨਾਲ ਜਾਣ। ਕਿਉਂ ਮਿੱਠੂ?
ਠੀਕ ਆ।
ਪੱਚੀ ਹਜ਼ਾਰ ਦੀ ਤਾਂ ਕਟਾਊਂ ਤੇਰੀ ਬੱਕਰੀ।
ਹਾਂਜੀ।
ਪੰਦਰਾਂ ਹਜ਼ਾਰ ਹੁਣੇ ਪਾ ਸਰਦਾਰ ਦੀ ਝੋਲੀ ਚ, ਨਿਬੜ ਗਿਆ ਜਾ।
ਜਿੰਨੇ ਦਿਨ ਹੋ ਗਏ, ਟਾਈਮ ਹੋ ਗਿਆ।
ਫੈਸਲਾ ਹੋਈ ਹੈ।
ਚਾਲੀ ਹਜ਼ਾਰ ਦਾ ਵਿਆਜ ਦੇ ਦੇ, ਇਹ ਤੋਂ ਹੋਰ ਦੋ ਹਜ਼ਾਰ ਪਾ ਦਿੰਦੇ ਆ। ਕਰੋ ਗੱਲ ਜੀ।
ਕੱਲ ਨੂੰ ਕਿਤੇ ਮੇਰੇ ਤੇ ਤਵੇ ਲਾਵੇਂ ਤੂੰ।
ਆਹੋ।
ਆ ਰੱਬ ਵਰਗੀ ਪੰਚਾਇਤ ਗਵਾਹੀ ਮੇਰੀ ਦਊਗੀ, ਤੇਰੀ ਨਹੀਂ।
ਦਸ ਲੈ।
ਥੋੜਾ ਪੈਸੇ ਦੇ, ਹਜ਼ਾਰ ਘੱਟ ਦੇ ਦੇ ਹੋਰ ਤੂੰ ਦੇ ਦੇ ਅਗਲੇ ਨੂੰ।
ਜਿਹੜੇ ਕਹਿ ਤੇ।
ਹਾਂ, ਦੇ ਦੇ ਅਗਲੇ ਨੂੰ ਚੌਦਾਂ ਦੇ ਦੇ, ਬੋਲਦੇ ਸਹੀ।
ਬੰਦੇ ਕੰਮ ਮਰਜ਼ੀ ਕਰਦੇ ਨਹੀਂ ਕਿੱਧਰੇ ਜਾਂਦੇ।
ਬੰਦੇ ਆਪੇ ਹੀ ਕਰਨਗੇ, ਬੰਦੇ ਹੀ ਕਰਦੇ ਹੁੰਦੇ ਬੰਦਿਆਂ ਦੇ ਕੰਮ।
ਉਹ ਬੰਦੇ ਨਿਬੇੜਨਗੇ, ਰੌਲਾ ਨਹੀਂ ਪਾਈਦਾ ਹੁੰਦਾ, ਠੀਕ ਹੈ ਨਾ?
ਨਹੀਂ ਨਹੀਂ, ਆਪਾਂ ਤਾਂ
ਨਾ, ਨਾ, ਕੋਈ ਗੱਲ ਨਹੀਂ।
ਬਾਬੇ ਨੂੰ ਕੁਰਸੀ ਦੇ ਓਏ।
ਖਾਲੀ ਆ ਲੈ ਕੇ ਆਉਣੀ।
ਬਹਿ ਜਾ।
ਗੱਬਣ ਬੱਕਰੀ ਦਿਖਾ ਕੋਈ ਵਧੀਆ ਓਏ।
ਬਾਹਰ ਫਿੱਟ ਕਰਨ।
ਹੁਣ ਵਧੀਆ ਦੇ ਦੇ ਬੱਕਰੀ।
ਸਾਰੀ ਮਾਰਕੀਟ।
ਉਹ ਯਾਰ, ਆਪਣੇ ਕਹਿੰਦੇ ਤਾਂ ਸਾਰੇ ਵਧੀਆ ਨੇ, ਠੀਕ ਹੈ ਕਿ
ਸਾਡਾ ਵੀ ਖਰਾਬ ਖਰਾਬ ਹੁੰਦਾ ਨਾ ਕੰਮ।
ਇਹ ਆਪਣਾ ਵਪਾਰ ਨਾ ਮਾਰੋ, ਵਪਾਰ ਮਰਦਾ ਸਾਡਾ।
ਪਰ ਆਪਾਂ ਆਪਾਂ ਮਾਰਦੇ ਆ।
ਹਾਂ।
ਹੁਣ ਇਹਨਾਂ ਨੂੰ ਕੀ ਪਤਾ?
ਅਸੀਂ ਮਾਰਦੇ ਆ।
ਤੂੰ ਮੰਨ ਜਾ, ਉਹ ਤੂੰ ਉੱਠ ਕੇ ਦੱਸ ਵੀ ਕਿਹੜੀ ਕੱਪੜਾ ਕਿਹੜੀ ਕਿਵੇਂ ਹੈ।
ਮਤਲਬ ਐ ਸੀਗਾ
ਜਦੋਂ ਢਾਈ ਦੀ ਦਿੱਤੀ ਆ ਮਹੀਨੇ ਦੀ ਤਾਂ ਆਪਾਂ ਨਾਚ ਕੇ ਢਾਈ ਦਾ ਗਰੰਟੀ ਸੀ ਤੇਰੀ ਪੂਰੀ ਫੁੱਲ।
ਇਹੋ ਜਿਹੇ ਬੰਦੇ ਨਹੀਂ
ਤੂੰ ਆਏ ਆ ਉਦੋਂ ਤੂੰ ਮੈਨੂੰ ਕੀ ਕਿਹਾ? ਕਹਿੰਦਾ ਵੀ ਅਗੇ ਹੋਰ ਮੈਂ ਤਾਂ ਪਿੱਛੇ ਲੈਤੀ ਹੈ, ਤੁਰਤ ਬਣੀ ਹੁੰਦੀ ਹੈ। ਉਹ ਗੱਲ ਕਿੱਧਰ ਨੂੰ ਜਾਂਦੀ ਹੈ? ਪਿਛਲੀ ਮੰਡੀ ਤੇ ਆਏ, ਕਹਿੰਦਾ ਤੁਸੀਂ ਤਾਂ ਮੇਵਣੇ ਵੇਚਤੇ।
ਆ ਕਿੰਨੇ ਚਿਰ ਦੀ ਕੱਪੜਾ ਲਾ ਲਾ।
ਉਹ ਫਿਰ
ਪਿੰਡ ਕਿਹੜਾ ਤੁਹਾਡਾ?
ਕੋਈ ਵਧੀਆ
ਆਪਣਾ ਧੰਨ ਸਿੰਘ ਖਾਨਾ ਜੀ।
ਅੱਛਾ, ਵਿੱਚ ਬੋਲੋ ਯਾਰ।
ਕੋਈ ਨਹੀਂ, ਕੋਈ ਨਹੀਂ।
ਇਹ ਮੇਰਾ ਮਨ ਮੰਗ ਕਰਾ ਕੇ ਮੈਂ ਹੀ ਨਿਬੇੜੂ ਹੁਣ। ਹਾਂ, ਠੀਕ ਹੈ ਨਾ ਗੱਲ?
ਠੀਕ ਹੈ।
ਵਾਹ ਬਈ ਵਾਹ, ਠੀਕ ਹੈ ਯਾਰ, ਖੇਡ ਥੋੜੀ ਆ, ਕੋਈ ਉਹ ਆ ਕਾਹਦਾ ਪੰਗਾ ਲੈ ਲਿਆ?
ਨਹੀਂ,
ਬੋਕ ਦੇ ਸਿੰਘਾਂ ਨੂੰ ਹੱਥ ਲਾ ਲਿਆ।
ਬੋਕ ਦੇ ਸਿੰਘਾਂ ਨੂੰ ਹੱਥ ਲਾ ਲਿਆ।
ਕੋਈ ਨੀ, ਕੋਈ ਨੀ।
ਜੇ ਚੱਲਣਗੀਆਂ ਤਾਂ ਲੱਗਣਗੀਆਂ ਵੀ।
ਕੋਈ ਪੰਗਾ ਨਹੀਂ ਹੋ ਜਾਂਦੇ ਤੁਹਾਡਾ।
ਹੋਇਆ ਕੋਈ ਨਹੀਂ।
ਕੋਈ ਨਹੀਂ, ਕੋਈ ਨੀ, ਮਗਰੋਂ ਉਹ ਬੰਦੇ ਦਾ ਕੋਈ ਨਹੀਂ, ਰੱਬ ਵਰਗਾ ਵਿਚਾਰਾ ਆ ਗਿਆ।
ਇਹ ਨਹੀਂ ਖਾਸ ਗੱਲ ਹੁੰਦੀ ਕੋਈ।
ਉਹ ਨਹੀਂ ਜਦੋਂ ਯਾਰ ਕੋਈ ਗੱਲ ਨਹੀਂ ਯਾਰ।
ਨਹੀਂ, ਉਹ ਵੀ ਬੰਦੇ ਆਪਣੇ
ਜਿਹੜਾ ਗਲਤ ਕੰਮ ਨਹੀਂ ਕਰਾਉਣਾ ਯਾਰ, ਮਸਾ ਤਾਂ ਅਗਲਾ ਰੁਪਈਏ
ਦੇਖੋ, ਤਿਆਰ ਦੀ ਬੱਕਰੀ ਪਾਲ
ਚਾਲੀ ਹਜ਼ਾਰ ਰੁਪਇਆ ਬਹੁਤ ਹੈ ਯਾਰ, ਦਿਲ ਕੱਢ ਕੇ ਲਾਇਆ।
ਨਹੀਂ, ਠੀਕ ਹੈ, ਸਵਾਲ ਆ ਜਾਂਦਾ ਯਾਰ ਐਂ ਆਪਾਂ।
ਰਮਜ਼ਾਨ, ਸੂਣ ਵਾਲੀ ਬੱਕਰੀ ਦਿਖਾ ਦੇ ਕੋਈ।
ਸਾਰੇ ਸੂਣ ਵਾਲਿਆਂ ਨੇ ਵੀਰੇ, ਕੋਈ ਢਾਈ ਮਹੀਨੇ ਦੀ ਆ, ਕੋਈ
ਪਹਿਲਾਂ ਵੀ ਇਹੀ ਗੱਲ ਸੀ, ਸੂਣ ਵਾਲੀ ਸੀ।
ਹਾਂ, ਮੈਂ ਉਹ ਉਹੀ ਕਹਿੰਦਾ ਮੈਂ, ਹੁਣ ਤੁਸੀਂ ਤਾਂ ਸੂਣ ਵਾਲੀ ਆ ਦਿਖਾ।
ਉਹ ਜ਼ਿੰਮੇਵਾਰੀ ਨਾਲ
ਕਰ ਜਾ,
ਓਏ, ਉਹ ਕਹਿੰਦੇ
ਤੇਰਾ ਨਿਬੜਿਆ ਦੇਣੇ ਯਾਰ।
ਅਰੇ ਲੈਣ ਨਾ ਲੈਣ ਯਾਰ।
ਕੋਈ ਤੂੰ ਆਪੇ ਫਿੱਟ ਕਰ ਲੈ।
ਤੂੰ ਕਾਹਤੋਂ ਬੋਲੀ ਜਾਂਦੇ?
ਤੂੰ ਫੇਰ ਪੰਗਾ।
ਫਿਰ ਆਪੇ ਨਹੀਂ ਫੜਦਾ ਅਗਲੇ ਨਾਲ।
ਹਾਂ।
ਤੂੰ ਆਪ ਹੀ ਚੈੱਕ ਕਰ ਲੈ।
ਹੁਣ ਤਾਂ ਅਗਲਾ ਉਹ ਤੇਰੀ ਜ਼ਿੰਮੇਵਾਰੀ ਲਊਗਾ।
ਫੇਰ ਪੰਗਾ ਕਹਿੰਦਾ ਕਿਹੜੀ ਮਹਾਰੀ ਗੱਭਣ ਇਹਨੇ ਗੱਭਣ ਕਿਹੜੀ ਹੈ?
ਫੇਰ ਪੰਗਾ ਕਰ।
ਦੋ ਕੁ ਮਹੀਨੇ ਗੱਭਣ ਬੱਕਰੀ, ਦੁੱਧ ਖਰਾ ਹੋ ਗਿਆ।
ਦੁੱਧ ਪਿੱਛੇ ਨਾ ਕਹਿਦੀ ਖਾਰਾ ਹੋ ਗਿਆ, ਦੁੱਧ ਕੌੜੀ ਬੂਟੀ ਖਾ ਕੇ ਵੀ ਖਾਰਾ ਹੋ ਜਾਂਦਾ ਹੈ।
ਦੁੱਧ ਊਂ ਵੀ ਖਰਾ ਹੋ ਜਾਂਦਾ ਹੈ।
ਕਿਤੇ ਫਾਜੇ ਵਿਚਾਲੇ।
ਫਿਰ ਪੰਜ ਮਹੀਨੇ ਫੇਰ ਵੇਟ ਕਰੀ ਆ ਵਿਚਾਰੇ ਇਹ, ਫਿਰ ਸਾਰਾ ਸਾਲ ਹੀ।
ਹਾਂ, ਕਿਤੇ ਨਵੀਂ ਮਸ਼ੀਨਰੀ ਤੇਰੇ ਅੰਦਰ ਆ ਜੇ, ਜੇ ਤਾਂ ਮਸ਼ੀਨ ਮੰਗਾ ਲਾ ਬਾਹਰੋਂ ਆਸਟ੍ਰੇਲੀਆ ਚੋਂ ਚੈੱਕ ਕਰਨ ਵਾਲੀ।
ਹਾਂ, ਅੱਲਾ ਯਾਰ ਫੇਰ ਆਉਣਾ ਹੈ।
ਉਹੀ ਕਹਤਾ ਦੁੱਧ ਖਾਰਾ ਖਾਰਾ ਦਾ ਕੌੜੀ ਬੂਟੀ ਹੋ ਕੇ ਵੀ ਹੋ ਜਾਂਦਾ ਹੈ, ਨਿੰਮ ਖਾ ਕੇ ਵੀ ਕੌੜਾ ਹੋ ਜਾਂਦਾ ਦੁੱਧ।
ਸਾਰੇ ਖੁਰੇ ਨਾ
ਕਿਉਂ ਜੀ?
ਪੰਜ ਮਹੀਨੇ ਕੇ
ਜਾਂ ਤਾਂ ਗਾਰੰਟੀ ਲਵੇ ਹੁਣ ਵੀ ਇਹ ਤਾਂ ਇੰਨਾ ਟਾਈਮ ਨਹੀਂ ਲੱਗਣਗਾ।
ਹਾਂ, ਕੱਚਾ ਕੰਮ ਨਾ
ਹਾਂ
ਪੰਜ ਮਹੀਨੇ
ਕਰੀਏ, ਇਹ ਰੋਜ਼ ਰੋਜ਼ ਨਹੀਂ ਗਿੱਧਾ ਪੈਣਾ।
ਹਾਂ
ਪੰਜ ਮਹੀਨੇ ਕੇ ਡੱਬ ਕੇ ਸੱਤ ਹੋਰ ਡੱਬ ਕੇ ਅਗਲਾ ਕੀ ਕਰੂਗਾ?
ਹਾਂ, ਉਹੀ ਤਾਂ ਕਹਿੰਦੇ ਆ।
ਤੇਰੀ ਮੇਰੀ ਮਿੱਟੀ ਕੁੱਟੂ। ਹਾਂ ਹਾਂ, ਮੈਂ ਨਹੀਂ ਹੁਣ ਗਾਰੰਟੀ ਕਿਤੇ ਲੈਂਦਾ, ਪੱਕੀ ਗਾਰੰਟੀ ਲਿਆ ਕਰ।
ਫਿਰ ਤਾਂ ਤੇਰੀਆਂ ਹੀ ਲੈ ਲੈ ਵੇਚੀ ਜਾਇਆ ਕਰਾਂਗੇ।
ਹਾਂ,
ਇਹ ਦੇਵੇ ਜਿਹਨੇ ਪੈਸੇ ਲੈਤੇ ਆ, ਗਾਰੰਟੀ ਤਾਂ ਇਹ ਦੇਊਗਾ।
ਧੰਦਾ ਨਾ ਖਰਾਬ ਕਰੋ, ਕਿਉਂ ਜੀ? ਹਾਂ,
ਦੱਸ ਵੀ ਕਿਹੜੀ ਦੀ ਗਾਰੰਟੀ ਵੱਧ ਹੈ?
ਆਓ ਭਾਈ, ਇਸ ਨੂੰ ਪਤਾ ਹੋਊ।
ਤੁਸੀਂ ਫੇਟ ਦਾ ਕਰੋ, ਫਿਰ ਮੈਂ ਦੱਸੂਗਾ ਕਿਹੜਾ ਕਿਵੇਂ ਆ।
ਉਹ ਦੂਜਾ ਨਾ ਉਹ ਖੜ ਜਾ, ਇੱਕ ਤਾਂ ਆਹ ਬੱਕਰੀ ਦੱਸ ਬਈ,
ਪਹਿਲੇ ਫਿਰ ਤੁਸੀਂ ਫੇਟ ਕਰ ਲਓ।
ਪਹਿਲਾਂ ਫਿੱਟ ਕਰੋ।
ਫਿੱਟ ਤਾਂ ਆਹ ਤੇ ਉਹ ਆ ਯਾਰ,
ਹਾਂ, ਫੇਟ ਕਰ ਲਓ, ਫਿਰ
ਇੱਕ ਤਾਂ ਆਹ,
ਕਿਹੜੀ ਕਿਹੜੀ ਬਾਬੇ
ਆਪਾਂ ਨੂੰ ਪਤਾ ਲੱਗ ਜਾਣਾ ਕਿਹੜਾ ਮਤਲਬ
ਉਹ ਜਿਹੜੀ ਬਾਥਰੂਮ ਕਰੀ ਜਾਂਦੀ ਆ।
ਇੱਕ ਲਾਲ ਆ।
ਕਿੰਨੇ ਚਿਰ ਦੀ ਹੈ।
ਕੱਢ ਓਏ, ਉਹ ਬਾਥਰੂਮ ਵਾਲੀ ਕਢਾ ਬਾਬੇ ਨੂੰ ਰਾ ਲਿਆ ਉਰੇ।
ਠੀਕ ਹੈ, ਤੁਸੀਂ ਪਹਿਲੇ ਆਪ ਦਾ ਫੇਟ ਕਰ ਲਓ, ਪਹਿਲੇ ਤੁਸੀਂ ਫੇਟ ਕਰ
ਆਹਾ
ਤੇਥੋਂ ਨਹੀਂ
ਲਓ, ਠੀਕ ਹੈ।
ਲੋਹੀ।
ਲੋਟ ਆਉਣਾ ਮਸਲਾ, ਮੈਂ ਕਰਾਉਣਾ ਹੱਲ।
ਸੇਵ ਕਾਇ ਤਾਂ ਸਿੰਘ ਫੜ ਇਧਰੋਂ ਸੰਗੇ ਫੜ।
ਭਾਈ ਉਰੇ ਲਿਆ, ਛੋਟੇ ਭਾਈ ਬੱਕਰੀ ਖਰੀਦਣ ਵਾਲੇ ਆ, ਉਰੇ ਆ ਜਾ।
ਕਿੰਨੇ ਦੀ ਕਦੇ ਇਹ ਲਾ।
ਤੇਰੀ ਇਹ ਬਾਈ ਲਿਆਂਦੀ ਆ ਇਹ ਬੱਕਰੀਆਂ ਕਾਲੇ, ਆਪਾਂ ਗਾਰੰਟੀ ਨਹੀਂ ਦੇਣੀ, ਦੋ ਦੋ ਮਹੀਨੇ ਕਹਿ ਕੇ ਆਇਆ, ਆਪਾਂ
ਠੀਕ ਹੈ, ਗੱਲ
ਹਾਂ, ਆਹ ਗੱਲ ਕਹੇ, ਗੱਲ ਸਹੀ ਹੈ ਨਾ?
ਖਾਲੀ ਕਹਿ ਕੇ ਦੇਵਾਂਗੇ, ਠੀਕ ਹੈ। ਹਾਂ, ਕਾਲੇ ਲਿਆਂਦੀ ਆ ਇਹ।
ਗੱਲ ਸੁਣ ਲੈ ਮੇਰੀ, ਇਹ ਫੰਡਰ ਹੈ ਤੇ ਗੱਬਣ ਹੈ,
ਹਾਂ ਹਾਂ, ਇਹ ਕਾਲੇ ਲਿਆਂਦੀ ਆ
ਇਹ
ਥਾਣ ਇੱਕ ਇਹਦਾ।
ਨੇ,
ਤੁਹਾਡੇ ਕਰਮਾਂ ਦੀ ਆ।
ਚੁੱਪ ਬਾਬਾ ਜੀ ਦੋ ਮਿੰਟ, ਬਾਬਾ ਜੀ ਦੋ ਮਿੰਟ ਬੋਲ ਸਕਦਾ?
ਇੱਕ ਆ ਬੱਕਰੀ ਦੀ, ਇੱਕ ਆ ਬੱਕਰੀ ਦੀ ਆਪਾਂ ਗਾਰੰਟੀ ਦਿੰਦੇ ਨਹੀਂ, ਠੀਕ ਹੈ।
ਬੋਲ ਬੋਲੋ।
ਵਾਰੀ ਵਾਰੀ ਬੋਲੋ, ਕੋਈ ਨਹੀਂ, ਸਭ ਨੂੰ ਆਰਡਰ ਹੈ, ਜਿਹੜੇ ਨੇ ਕੋਈ ਪਾਉਕ ਕੱਢਣੀ ਹੈ ਕੱਢ ਸਕਦਾ।
ਹਾਂ, ਪਰ ਆਇਆ ਦੋ ਦੋ ਮਹੀਨੇ ਕਹਿ ਕੇ, ਆਪਾਂ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਪੰਚਾਇਤ ਹੁੰਦੀ ਹੈ ਰੱਬ ਵਰਗੀ ਇਹ,
ਹਾਂ
ਸਹੀ ਗੱਲ ਆ।
ਕੋਈ ਗੱਲ ਪਤਾ ਇਹੋ ਜਿਹਾ ਸਿਆਣਾ ਕੋਈ ਚੰਗੀ ਵੀ ਕਹਦੇ।
ਕਹਿ ਦਿੰਦਾ, ਕਹਿ ਦਿੰਦਾ
ਇਹਦਾ ਥਣ ਇੱਕ ਦਬਿਆ ਹੋਇਆ ਮਾੜਾ ਜਿਹਾ, ਤੈਨੂੰ ਵੀ ਦਿੰਦਾ ਮੈਨੂੰ ਵੀ ਦਿੰਦਾ।
ਹਾਂਜੀ, ਬਾ ਉਨੀ ਵੀ ਹੈਗਾ ਜਿਹੜਾ ਸਾਹਮਣੇ ਆਪਾਂ ਯਾਰ ਲੁਕੋਏ ਉਹ ਚ ਥਰੋ ਆ।
ਅਗਲੇ ਨੂੰ ਸਾਰੀਆਂ ਗੱਲਾਂ ਦਿਖਾ।
ਹਾਂ ਹਾਂ, ਜਿਹੜੇ ਹੈਗੇ ਤੇਰੇ ਸਾਹਮਣੇ ਹੈ।
ਘੰਟੇ ਨੂੰ ਫੇਰ ਆਲਾ ਖੜਿਆ ਲਾ
ਹਾਂ ਬਾਬਾ ਜੀ, ਕਿਤੇ ਕੱਲ ਨੂੰ ਫੇਰ ਤੈਨੂੰ ਉਹ ਕਰਦਾ ਫਿਰੇ ਅਗਲਾ।
ਫੇਰ ਮੈਂ ਉਹੀ ਕਹਿੰਦਾ, ਤੇਰੇ ਕੋਲ ਤੇਰੇ ਸਾਹਮਣੇ ਆ,
ਹਾਂ ਭਾਈ, ਗੱਬਣ ਹੈ ਫੰਡਰ ਹੈ, ਇਹਦਾ ਮੁੱਲ ਕਰਾ ਕੀ ਮੰਗਦਾ? ਗਾਰੰਟੀ ਨਾ ਦੇ ਇਹਦੀ, ਹੁਣ ਇਹਦੀ ਗਾਰੰਟੀ ਨਾ ਦੇ, ਕਿਸਮਤ ਅਗਲੇ ਦੀ,
ਦੇਖ ਲੈ ਹੁਣ ਤੈਨੂੰ ਆਪ। ਨਹੀਂ ਨਹੀਂ, ਗਾਰੰਟੀ ਦਿੰਦਾ ਹੀ ਨਹੀਂ ਕੋਈ ਨਹੀਂ।
ਹੁਣ ਤਾਂ ਫੰਡਰ ਕਹਿ ਕੇ ਹੀ ਲਵਾਂ।
ਪਹਿਲੇ ਮੇਰੇ ਗੱਲ ਸੁਣ ਹੋ ਰਾਜੂ ਭਾਈ, ਪਹਿਲੇ ਇਹਨਾਂ ਨੂੰ ਫੇਟ ਕਰਾਇਆ, ਬੱਕਰੀ ਆਈ ਪਸੰਦ ਹੈ ਕਿ ਹੋਰ ਕੋਈ ਲੈਣਾ ਜੀ?
ਤੇਰਾ ਫੈਸਲਾ ਕਰਾਈਏ ਹੈ। ਕੋਈ ਨਹੀਂ, ਫਿੱਟੇ ਆ ਯਾਰ, ਆ ਲੈ ਜੀ, ਬਾਕੀ ਵਾਧਾ ਘਟਾ ਕਰਾਂਗੇ ਆਪਾਂ।
ਇਹ ਦੇਖ ਲਓ। ਹਾਂ, ਪਹਿਲੇ
ਹਾਂ
ਕੱਟ ਕਰ
ਸਿਲੈਕਟ ਕਰ
ਜਿਹੜੀ ਤੇਰੇ ਅੰਦਰ
ਹਾਂ, ਤਾਂ ਹੀ
ਲਓ ਇੱਕ।
ਹੈ ਨਾ, ਉਹ ਮੈਂ ਬੁੱਝ ਗਿਆ,
ਹਾਂ, ਜਿਹੜੇ ਮਰਜ਼ੀ ਤੁਸੀਂ
ਆਹ
ਕਿਸੇ ਨੂੰ ਨਹੀਂ
ਸਿਲੈਕਟ ਕਰ ਲਓ।
ਇਹੀ ਕਹਿਣੇ।
ਪਤਾ,
ਹਾਂ,
ਹਾਂ,
ਮੈਂ ਤੇਰੇ ਦਿਲ ਦੀ ਰਮਜ ਜਾਣ ਗਿਆ।
ਸਿਲੈਕਟ ਕਰ ਲਓ,
ਹੈਲੋ,
ਬਸ ਕਿਵੇਂ ਮਰਜ਼ੀ ਕਰਦੇ ਤੁਹਾਡੇ ਸੱਚੀ ਆ।
ਹਾਂ, ਮੈਂ ਫੜਦਾ ਉਹਨਾਂ ਬੰਦੇ ਦੀ ਰਮਜ।
ਸਿਲੈਕਟ ਕਰ।
ਸਾਰੇ ਬੰਦੇ ਖੜੇ, ਕੋਈ ਮਰਜ਼ੀ ਕਿਵੇਂ ਮਰਜ਼ੀ ਕਰਦੇ।
ਗੱਲ ਸੁਣ ਓਏ, ਇਹ ਕੈ ਰੁਪਈਆਂ ਦੀ ਹੈ?
ਇਹਦੇ ਪੈਂਤੀ ਹਜ਼ਾਰ ਰੁਪਏ ਮੰਗਦੇ ਜੀ।
ਹਾਂ,
ਪੈਂਤੀ ਹਜ਼ਾਰ ਮੰਗਦਾ ਹੈ, ਹਿਸਾਬ ਨਾਲ ਮੁੱਲ ਕਰ
ਹਾਂ, ਤੂੰ ਦੱਸ ਦੇ ਵੇ,
ਹੈ।
ਤੁਮ ਗੱਲ
ਮੈਂ ਦੱਸਦਾ
ਤੂੰ ਦੱਸ ਦੇ। ਹਾਂ, ਪੱਕਾ ਦੱਸ ਦੇ ਆਪਾਂ ਨੂੰ ਕੋਈ।
ਦੱਸ।
ਬਾਈ, ਪਹਿਲਾਂ ਤਾਂ ਛੋਟੇ ਵੀਰ ਤੁਹਾਡੀ ਜਿਹੜੀ ਕਮੇਟੀ ਚਾਰ ਬੰਦਿਆਂ ਦੀ ਆਈ ਹੈ, ਉਹ ਪਸੰਦ ਕਰੋ ਜਿਹੜੇ ਤੇਰਾ ਨਾਲ ਬੰਦੇ ਨੇ, ਟੀਮ ਹੈ ਤੁਹਾਡੀ, ਉਹ ਵੀ
ਬੱਕਰੀਆਂ ਵੀ ਚੰਗੀ ਆ, ਲੋ- ਲੋਹੀ ਬੱਕ ਲੋਹੀ ਬੱਕਰੀ ਆ। ਹਾਂ,
ਹਾਂ ਬਈ, ਤੁਹਾਡੇ ਫਿੱਟ ਆ ਕਿ ਨਹੀਂ ਫਿੱਟ ਆ?
ਇੱਕ ਬਾਈ ਹੈ ਇੱਕ ਤੂੰ ਹੈ
ਸਾਡੇ ਤੇ
ਉਹਦਾ ਉਹਦਾ
ਬਾਬਾ ਜੀ।
ਇਹ ਤੇ ਇੱਕ ਸਾਨੂੰ ਦੱਸਣੇ ਉਹ ਦੱਸੀ ਬਸ ਇੱਕ
ਕੋਈ ਨਹੀਂ, ਘਾਟਾ ਵਾਧਾ ਹੋ ਜਾਵੇ ਤਾਂ ਘਾਟਾ ਲੈ ਲਈ ਜਾਂ
ਹੈਂ,
ਉਰੇ ਆ ਜਾ ਜਾ
ਵਾਧਾ ਲੈ,
ਕਿਹੜੀ ਫਿੱਟ ਆ ਤੁਹਾਡੇ?
ਕ੍ਰਿਸ਼ਨ,
ਉਹਦਾ ਕੋਈ ਚੱਕਰ ਨਹੀਂ।
ਬਸ ਆਹ ਦੋਨੇ ਜਿਹੜੀਆਂ, ਇੱਕ ਸਦੀਕ ਦੇਣਾ ਸੀਗਾ ਉਧਰ।
ਬੱਕਰੀ ਹੁਣ ਤੇਰੇ ਕੋਲ ਹੀ ਖੜਾ ਮੈਂ।
ਹੂੰ
ਕਿਹੜੀ ਕਹਿੰਦਾ?
ਮੇਰੇ ਕਹੇ ਕਹੇ ਤੋਂ ਤਾਂ ਤੂੰ ਆ ਲੋਹੀ ਬੱਕਰੀ ਲੈ ਜਾ, ਤੇਲ ਦੋ ਵਾਰੀ ਦੇ ਦੀ ਇਹਨੂੰ, ਥਾਣਾ ਜੂ ਮਾੜਾ ਮੋਟਾ ਚੱਕ ਵੀ ਜਾਂਦੀ,
ਇੱਕ ਉਹ ਆ ਗਈ।
ਉਹ
ਕੋਈ
ਮਾੜਾ ਮੋਟਾ ਹੀ ਆ ਫਰਕ,
ਪਲਿਆਟ ਕਰਕੇ ਹੋ
ਵੱਡੀ ਗੱਲ ਨਹੀਂ।
ਚਲ ਉਹਦਾ ਕੋਈ ਨਹੀਂ ਜੀ, ਕੋਈ
ਜਾਂਦਾ, ਪਲਿਆਟ ਕਰਕੇ,
ਉਹ ਆਪਾਂ ਗੱਲ ਕੁੱਜੇ ਚੋਂ ਕੱਢਤੀ ਬਾਹਰ ਵੀ ਥਣ ਦਾ ਪਿਆ ਹੈ, ਤੂੰ ਨਹੀਂ
ਮਾੜਾ ਜੀ
ਹੂੰ ਪਲਿਆਟ ਕਰਕੇ ਉਨੀ ਪੈਂਦਾ।
ਕਹਿਣਾ, ਮੈਂ ਕਹਿਤਾ ਤੈਨੂੰ।
ਥੋੜਾ ਜਿਹਾ ਫਰਕ ਆ।
ਹਾਂ, ਪਲਿਆਟ ਕਰਕੇ ਉਹਦਾ
ਬੱਕਰੀ ਉਹਦੀ ਆ, ਪਰ ਆਪਾਂ ਤਾਂ ਸਾਹਮਣੇ ਗੱਲ ਖੋਲਦਾ ਨੇ ਆ ਰੱਸੀ ਦੀ ਗੱਠ।
ਆ ਜੂਗਾ ਇੰਨਾ ਤਾਂ ਆ ਜੀ, ਠੀਕ ਆ।
ਬੱਕਰੀ ਦੇ ਤੂੰ ਹਿਸਾਬ ਨਾਲ
ਦੱਸ ਦੇ, ਕੋਈ ਨਹੀਂ।
ਕਿਉਂ ਬਈ, ਕਿੰਨੇ ਦੀ ਭਰਦੀ ਆ ਤੁਹਾਡੇ?
ਭਰਦੀ ਜੇ ਤਾਂ ਇਹ ਗੱਭਣ ਦੀ ਗਰੰਟੀ ਨਾਲ ਫੇਰ ਤਾਂ ਅਸੀਂ ਇਹਦੇ ਰੁਪਈਆ ਲਾਵਾਂਗੇ ਮੁੱਲ, ਜੇ ਫੰਡਰ ਦੀ ਤਾਂ ਫੇਰ ਅਸੀਂ ਲਾਉਂਦੇ ਨਹੀਂ।
ਬਾਈ ਕਹਿ ਕੇ ਆਪਾਂ ਦਿੰਦੇ ਨਹੀਂ ਆਇਆ ਦੋ
ਫਿਰ ਅਸੀਂ ਕਹਿੰਦੇ ਗੱਭਣ ਦਾ ਲਾਇਆ
ਹਾਂ, ਇਹ ਤਾਂ ਗੱਲ ਮੁੱਕੀ
ਮਹੀਨੇ ਕਹਿ ਕੇ ਆਪਾਂ ਖਾਲੀ ਕਹਿ ਕੇ ਦਿੰਦੇ ਆ,
ਹਾਂ, ਅਸੀਂ ਕੀ ਕਰਾਉਣਾ ਇਹਦਾ ਫੰਡਰ
ਪਿੱਛੇ ਤੋਂ ਆਈਆਂ ਨਾ,
ਆਪਾਂ ਖਾਲੀ ਕਹਿ ਕੇ ਦਿੰਦੇ ਆ, ਬਸ ਸਿੱਧੀ
ਤੋਂ ਸਾਡੇ ਗਲ ਪਾਈ ਜਾਂਦਾ
ਪਿੱਛੇ ਤੋਂ ਆਈਆਂ, ਕਹਿੰਦਾ ਮੇਰੇ ਨਾਲ ਗਰੰਟੀ ਸੀ।
ਗੱਲ ਹੈ, ਖਾਲੀ ਕਹਿ ਕੇ ਦਿੰਦੇ ਆ।
ਫੰਡਰ ਤੋਂ ਅਸੀਂ ਕਰਾਉਣਾਗਾ।
ਫਿਰ ਉਹੀ ਉਹੀ
ਹਾਂ, ਫਿਰ
ਫਿਰ ਇਹ ਹੋ ਗਿਆ ਉਹੀ
ਮੈਂ ਤਾਂ ਹੀ ਕਿਹਾ
ਸਾਡੇ
ਕੰਮ ਹੋ ਗਿਆ।
ਫਿਰ ਜੇ
ਬਾਈ ਫੇਰ ਸਾਡੇ ਪੈਸੇ ਮੋੜ ਦੇ, ਅਸੀਂ ਉੱਥੋਂ
ਫਿਰ ਗੱਭਣ ਲੈ
ਆਪਣੇ
ਮਰਜ਼ੀ ਲੈ ਲਈਏ ਯਾਰ।
ਫਿਰ ਗੱਭਣ ਲਓ ਜੀ।
ਹਾਂ,
ਹਾਂ
ਛੇ ਮਹੀਨੇ ਫੇਰ ਟੱਪ ਜਾਣਗੇ ਅਗਲੇ ਦੇ।
ਨਹੀਂ ਲਵਾਂਗੇ ਤਾਂ ਗੱਪਣੀ, ਇਹਦੀ ਗਰੰਟੀ ਲੈ ਲੈ, ਅਸੀਂ ਲੈ ਲਾਂਗੇ।
ਫਿਰ ਅਸੀਂ ਇਹਦੇ ਕਰਾਉਣੇ ਭਾਈ ਦੀ ਹੁਣ ਪੰਜ ਮਹੀਨੇ ਨੂੰ ਚੱਕੀ ਫਿਰਦਾ,
ਉਹ ਗੱਲ ਨਹੀਂ ਸਮਝਿਆ ਚਾਚਾ,
ਕ੍ਰਿਸ਼ਨ।
ਫੇਰ ਇਹਦੇ
ਮਗਰੋਂ ਆਈਆਂ ਨਾ ਕਹਿੰਦਾ, ਪਿੱਛੇ ਤੋਂ ਆਈਆਂ ਕਹਿੰਦਾ ਬੱਕਰੀਆਂ
ਕਹਿੰਦਾ ਮਤਲਬ ਵੀ ਕਾਲ ਆਈਆਂ ਨੇ ਆਪਣੇ ਕੋਲ। ਹਾਂ
ਨਹੀਂ ਫਿਰ ਉਹ ਤਾਂ ਫਿਰ ਆਪਾਂ ਨੂੰ ਨਹੀਂ
ਜੱਬ ਖਾਨਾ ਯਾਰ।
ਹਾਂ, ਫਿਰ
ਨਾ।
ਛੇ ਮਹੀਨੇ ਦਾ ਰਾਜੂ ਹੈ, ਰਾਜੂ ਜਦੋਂ ਅਗਲੇ ਨੇ ਚਾਲੀ ਹਜ਼ਾਰ ਰੁਪਇਆ ਲਾਇਆ ਦੇਖਾ,
ਆਪਾਂ ਫਿਰ ਜੱਬ ਖਾਨਾ ਕਿਉਂ ਪਵਾਵਾਂਗੇ? ਗੱਲ ਸਹੀ ਕਿ ਨਹੀਂ?
ਆ ਨਹੀਂ ਸਹੀ ਗੱਲ ਆ,
ਕੋਈ ਚੋਰੀ ਕਰਕੇ ਤਾਂ ਲਿਆਂਦਾ ਨਹੀਂ।
ਨਾ ਨਾ, ਸਹੀ ਗੱਲ ਹੈ।
ਉਹ ਹੋਰ ਉਹ ਤਾਂ ਘਾਟ ਬਾਦ ਹੋਊ।
ਹੁਣ ਆਪਾਂ ਵਪਾਰ ਦਾ ਕੰਮ ਕਰਦੇ ਆ, ਅਸੀਂ ਵੀ ਪਸ਼ੂ ਦਿੰਨੇ ਆ ਅਗਲੇ ਨੂੰ।
ਹਾਂ,
ਭਾਗੀ ਬਾਂਦਰ ਪੈਂਡਾ ਸਾਡਾ, ਹੁਣ ਮੇਰੇ ਕੋਲ ਅੱਸੀ ਪਸ਼ੂ ਨੂੰ ਜਾਣਦੇ ਦੇਖਾ, ਅਗਲੇ ਨੂੰ ਕਹਿ ਕੇ ਦਿੰਦੇ ਆ ਵੀ ਆਹ ਗੱਲ ਭਈ ਆ, ਜੇ ਕੱਲ ਨੂੰ ਨਿੱਕੀ ਹੋ ਗਈ ਅਸੀਂ ਪੈਸੇ ਮੋੜਾਂਗੇ।
ਉਰੇ ਆ ਜਾ ਮਿੱਠੂ।
ਬਿਲਕੁਲ।
ਹਾਂ ਹਾਂ, ਠੀਕ ਹੈ ਗੱਲ।
ਪੰਚਾਇਤ ਦਾ ਕੰਮ ਤਾਂ ਇਹ ਹੈ,
ਇਹ ਵੀ ਇਹੀ ਗੱਲ ਹੋਈ ਆ।
ਹੂੰ
ਜਿਹੜਾ ਅਗਲਾ ਚੋਰੀ ਦੇ ਲਿਆਇਆ ਤਾਂ ਦੱਸੋ।
ਮੈਂ ਤਾਂ ਤੁਹਾਨੂੰ ਐ ਕਹਿਣਾ ਵੀ ਸਾਨੂੰ ਪੈਸੇ ਦਵਾ ਦਿਓ, ਅਸੀਂ ਜਿੱਥੋਂ ਮਰਜ਼ੀ ਲੈ।
ਬਸ ਗੱਲ ਹੀ ਮੁੱਕ ਗਈ ਹੈ।
ਹਾਂ, ਉਹ ਜਿਹਾ ਮਾੜਾ ਮੋਟਾ ਕੋਈ ਹੋ ਜਾ
ਚੁੱਪ ਬਾਈ ਚੁੱਪ। ਹਾਂ ਬਈ ਰਮਜ਼ਾਨ, ਪੈਸੇ ਦੇਵੇਂਗੇ ਇਹਨਾਂ ਦੇ?
ਭਾਈ ਪੈਸੇ ਦਾ ਆਪਾਂ ਦੇ ਦਿੰਦੇ, ਗੱਲ ਠੀਕ ਹੈ। ਅਗਰ ਢਾਈ ਮਹੀਨੇ ਬਾਅਦ ਮੇਰੇ ਕੋਲ ਆ ਜਾਂਦਾ ਜਾਂ ਦਸ ਦਿਨ ਉੱਤੇ ਆ ਜਾਂਦਾ,
ਅੱਛਾ ਸੁਣੋ ਬਈ,
ਯਾਰ, ਅਗਲੇ ਆਏ ਆ ਕੋਲੇ,
ਹੁਣ ਸਾਡੇ ਮਨ 'ਚ ਇੱਕ ਮਿੰਟ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਕੋਈ ਨਹੀਂ, ਇੱਕ
ਬਈ ਉਹਨੇ ਵੇਟ ਕਰੀ ਆ ਪੰਜ ਮਹੀਨੇ ਸੂਣ ਦੀ ਅਗਲੇ ਨੇ।
ਡੇਢ ਮਹੀਨਾ ਹੋ ਗਿਆ, ਗੱਲ
ਮਿੰਟ,
ਯਾਰ ਹੁਣ ਡੂਢ
ਸੁਣ,
ਉਹ ਇੱਕ ਮਿੰਟ ਪਹਿਲੇ ਮੇਰੀ ਵੀ ਗੱਲ
ਮਹੀਨਾ ਤੋਂ ਪਹਿਲਾਂ ਆ ਗਏ, ਤੂੰ
ਆਏ
ਸੁਣ ਲਓ।
ਕਹਿੰਦਾ ਜੇ ਲਵੇ ਦੀ
ਅਗਲੇ
ਡੇਢ ਮਹੀਨਾ ਹੋ ਗਿਆ,
ਲੱਗੀ ਹੋਊਗੀ ਹੋਰ ਟਾਈਮ ਖਰਚ ਹੋ ਯਾਰ।
ਹੁਣ
ਝੂਠ ਮਾਰਦੇ ਆ ਉਹ।
ਡੇਢ ਮਹੀਨਾ ਹੋ ਗਿਆ, ਡੇਢ
ਹੁਣ ਆਪਣੇ ਮਨ 'ਚ ਤਾਂ ਐ ਪਿਆ ਕੀ ਪਤਾ ਤੁਹਾਡੇ ਕੋਲ
ਜੇ ਹੁਣ ਅਸੀਂ ਮਹੀਨਾ ਲੇਟ ਹੋ
ਗੱਲ ਤਾਂ ਸੁਣ,
ਯਾਰ ਉਹਦਾ ਜੀ
ਗਏ, ਹੁਣ ਤੂੰ ਆਪਦੀ ਗੱਲ ਸਹੀ ਕਰੀ ਜਾਂਦਾ।
ਡੇਢ ਮਹੀਨਾ, ਗੱਲ ਸੁਣ ਮੇਰੀ,
ਹਾਂਜੀ ਸਰ ਜੀ। ਹਾਂ
ਅਗਲਾ ਖੁਸ਼ੀ ਨਾਲ ਚੀਜ਼ ਲਿਆਂਦਾ ਹੈ, ਅਗਲਾ ਜੀ ਥੋੜਾ ਕਰਦਾ ਰੌਲਾ ਪਾਉਣ ਨੂੰ।
ਡੇਢ ਮਹੀਨਾ ਹੋ ਗਿਆ ਤੇਰੇ ਕੋਲੇ ਆਏ, ਤੂੰ ਕਹਿੰਦਾ ਵੀ ਬੱਕਰੀ ਕਹਿੰਦਾ ਨੇੜੇ ਦੀ ਨਾ ਲੱਗੀ ਹੋਵੇ, ਤੁਸੀਂ ਵੇਟ ਕਰ ਲਓ।
ਹਾਂ ਠੀਕ ਹੈ, ਹਾਂ
ਫੇਰ ਅਸੀਂ ਕੱਲੀ ਬੱਕਰੀ ਤੇ ਨਹੀਂ ਸੱਤਰ ਕਿੱਲੇ ਝੋਲੇ ਝੋਨੇ ਦੇ ਵੀ ਲਾਏ ਵੇ।
ਨਹੀਂ ਚਲੋ ਠੀਕ ਆ,
ਆਹ ਕੰਮ ਤਾਂ ਕਰਨੇ ਆ,
ਓ ਚੁੱਪ ਬਈ, ਹੁਣ
ਠੀਕ ਹੈ, ਠੀਕ ਹੈ।
ਕੋਈ ਬੰਦਾ ਕਹਿ ਦੇ ਵੀ ਝੋਨੇ ਚੋਂ ਵਿਹਲਾ ਹੋਇਆ,
ਹੁਣ ਤੇਰੇ ਪੈਸੇ ਹੈ ਨਹੀਂ।
ਬੱਕਰੀ ਕਰਾ ਦੇ ਵਿੱਚ
ਚੁੱਪ ਬਈ ਚੁੱਪ। ਹੁਣ ਪੈਸੇ ਦਿੰਦਾ ਨਹੀਂ ਜੇ ਹੈ ਨਹੀਂ,
ਨਹੀਂ ਪੈਸੇ ਹਾਲੇ ਨਹੀਂ।
ਫਿਰ ਫੰਡਰਾਂ ਬੱਕਰੀਆਂ ਦੋ
ਬੱਕਰੀ ਦੀ ਬੱਕਰੀ ਦੇਵੇਂਗਾ। ਜੇ ਬਾਬਾ ਜੀ ਗੱਲ ਸੁਣ ਲੈ ਮੇਰੇ, ਮੈਂ ਨਿਬੇੜੂ
ਬੱਕ ਉਹ ਉਹ ਬੱਕਰੀ ਦਾ ਆਪਾਂ ਘਾਟਾ ਵਾਧਾ ਕਰ ਲਾਂਗੇ, ਉਹਦਾ
ਬੰਦੇ ਨਵੇੜਦੇ ਆ,
ਯਾਰ ਤੇਰਾ।
ਤਾਂ ਕੋਈ ਚੱਕਰ ਨਹੀਂ।
ਵਿੱਚ ਕੋਲ ਬੰਦੇ ਪਏ ਆ।
ਬੱਕਰੀ ਚਾਹੇ ਘਾਟਾ ਵਾਲੇ ਫੜ ਲਓ, ਉਹਦੇ 'ਚ ਕੋਈ ਦਿੱਕਤ ਨਹੀਂ।
ਗੱਲ ਸੁਣ ਮੇਰੀ, ਓ ਚੁੱਪ ਓਏ ਬਾਈ ਚੁੱਪ, ਹੱਥ ਬੰਨ ਕੇ, ਤੂੰ ਸਾਡਾ ਦੁਸ਼ਮਣ ਨਹੀਂ, ਉਹ ਸਾਡੀ ਮਾਸੀ ਦੇ ਪੁੱਤ ਨਹੀਂ।
ਹਾਂ ਦੱਸ ਦੱਸ, ਹਾਂ ਦੱਸ, ਹਾਂ ਲੈ ਦੱਸ। ਨਹੀਂ ਨਹੀਂ ਹਾਂ
ਗੱਲ ਕਰਾਂਗੇ ਜਾਇਜ਼, ਚੰਗੀ ਲੱਗੇ ਨਿਬੇੜ ਲਿਓ, ਨਹੀਂ ਆਪਦੀ ਆਪੇ ਨਿਬੇੜ ਲਿਓ, ਅਸੀਂ ਖਾੜੇ ਤੋਂ ਬਾਹਰ ਹੋ ਜਾਂਗੇ।
ਜਾਇਜ਼ ਗੱਲ ਕਰੋ। ਆਹੋ, ਪਾਸੇ ਹੋ ਜਾ, ਪਾਸੇ ਹੋ ਜਾਂਗੇ।
ਕਿਉਂ ਜੀ?
ਠੀਕ ਆ,
ਠੀਕ ਹੈ ਗੱਲ।
ਗੱਲ ਸੁਣ ਮੇਰੀ, ਇਹ ਤਾਂ ਜਮਾ ਜ਼ੀਰੋ ਫੰਡਰ ਹੈ, ਤੇਰਾ ਫੈਸਲਾ ਕਰਾ ਦੇਣਾ।
ਹਾਂ ਠੀਕ ਹੈ ਨਾ ਕੋਈ ਨਹੀਂ,
ਜਿਹੜੀ ਪਰ ਅਸੀਂ ਕਹਾਂਗੇ ਮੰਨਣੀ ਪਊ ਤੈਨੂੰ,
ਠੀਕ ਹੈ।
ਤੈਨੂੰ ਵੀ ਮੰਨਣ ਵੀ ਉਹਨਾਂ ਨੂੰ ਵੀ ਮੰਨਣ।
ਉਹਨਾਂ ਨੂੰ ਵੀ ਮਨਾਵਾਂਗੇ।
ਨਹੀਂ ਨਹੀਂ ਫਿਰ ਮੈਂ ਦੱਸ ਆ ਦੋਨ ਮੇਰੇ ਕਹਿਣ ਦਾ ਮਤਲਬ ਦੋਨੋਂ
ਹਾਂ, ਹੁੰਦਾ ਹੀ ਆ।
ਜਾਂ ਫਿਰ
ਪਾਸੇ ਹੋਵੇ ਯਾਰ, ਅਗਲਾ ਵੀ ਨਾ ਮਰੇ ਅਸੀਂ ਵੀ ਨਾ ਮਰੇ, ਬਸ ਗੱਲ।
ਜੇ ਤੁਹਾਨੂੰ ਸੁਣ, ਮੈਂ ਸੌਦੇ,
ਹਾਂ
ਖੜ ਜਾ, ਗੱਲ ਸੁਣ ਲੈ ਨੂੰ।
ਓਏ ਚੁੱਪ, ਮੈਂ ਸੌਦੇ ਦੇ ਵਿੱਚ ਨਹੀਂ ਵਿਚਾਲੇ ਨਹੀਂ। ਰੁਪਈਆ ਧੜਕੇ ਦੇ ਨੇ ਨੇਮ ਦਵਾਲਾ ਦੋ ਸੌ ਵੱਟੇ ਇੱਕ ਸੌਦੇ ਦਾ। ਮੈਨੂੰ ਚਾਹੇ ਤੇਰੇ ਪਿੱਛੇ ਹਰਜਾ ਖਾਣਾ ਪਵੇ, ਦੋ ਹਜ਼ਾਰ ਪੱਲਿਓਂ ਵੀ ਭਰ ਦੂੰ, ਸਰਦਾਰ ਦੀ ਇੱਜ਼ਤ ਕਰੂੰ ਮੈਂ। ਇਹ ਆਪਣੀ ਕਰਦਾ, ਮੈਂ ਨਿਮੇੜ ਦਿਆਂ।
ਨਹੀਂ ਬਿਲਕੁਲ ਬਿਲਕੁਲ ਲਵੇ ਦੇ।
ਚਾਹੇ ਫੰਡਰਾ ਚਾਹੇ ਗੱਬਣਾ, ਇਹਨਾਂ ਨੂੰ ਚੰਗੀ ਲੱਗੇ ਲੈ ਜਾਣ, ਨਹੀਂ ਨਾਲ ਜਾਣ।
ਠੀਕ ਹੈ,
ਕਿਉਂ ਮਿੱਠੂ?
ਠੀਕ ਆ,
ਹਾਂ ਠੀਕ ਹੈ
ਪੱਚੀ ਹਜ਼ਾਰ ਦੀ ਤਾਂ ਕਟਾਊਂ ਤੇਰੀ ਬੱਕਰੀ, ਪੰਦਰਾਂ ਹਜ਼ਾਰ ਹੁਣੇ ਪਾ ਸਰਦਾਰ ਦੀ ਝੋਲੀ ਚ, ਨਿਬੜ ਗਿਆ ਜਾ।
ਹਾਂਜੀ। ਹੋ ਰਿਹਾ
ਚੱਲ ਨਿਮੇੜਤਾ ਜੀ, ਅਸੀਂ ਠੀਕ ਹੈ।
ਕਿਉਂ ਜੀ? ਰੱਬ ਵੱਲ ਕੀ ਗੱਲ ਕਰਾਂਗੇ।
ਹਾਂ
ਠੀਕ ਆ, ਮੈਂ ਨਿਬੇੜ
ਰਾਜੂ ਹੋ ਰਿਹਾ ਲੋਈ ਬੱਕਰੀ ਹੈ।
ਹਾਂ, ਮਨਜ਼ੂਰ ਆ ਜੀ।
ਦੁਨੀਆ ਐ ਕਹੂ ਵੀ ਰਾਜੂ ਨੇ ਫੈਸਲਾ ਕਰਿਆ ਸੀ
ਠੀਕ ਆ ਜੀ,
ਇਹਦਾ ਬੰਦਿਆਂ ਦੀ ਗੱਲ ਹੋ ਗਈ ਨਾ,
ਵੀ ਵਾਲੀ ਖੜ ਕੇ
ਠੀਕ
ਉਸ ਤੋਂ ਬਾਅਦ ਫਿਰ ਆਪਦੀ
ਹੋ ਰਿਹਾ ਯਾਰ।
ਜਮਾ ਮਾਚ ਦਾ ਵੇ ਯਾਰ।
ਕੁਛ ਮਰਜ਼ੀ ਹੋਵੇ ਯਾਰ, ਅਸੀਂ ਨਹੀਂ ਕਹਿੰਦੇ ਜੇ ਗੱਭਣ ਦੇ
ਖਾਲੀ ਹੋਵੇ ਜਾਂ ਕੋਈ ਹੋਵੇ ਇਹਨਾਂ ਦੀ
ਤੂੰ
ਨਹੀਂ
ਫੰਡਰ
ਮੇਰੇ ਘਰੇ ਛੱਡ ਦੀ, ਮੈਂ ਲਵਾ ਦੂੰਗਾ ਆਪਣੀਆਂ ਬੱਕਰੀਆਂ 'ਚ ਫਿਰ ਇਹੀ ਛੇ ਮਹੀਨੇ
ਦੋਨੋਂ ਪਾਸੇ ਜਾਇਜ਼ ਕਰਾ।
ਫੇਰ।
ਅਹੇ ਆ ਕੰਮ ਅਹੇ ਆ ਨਾ,
ਕਿਤੇ ਸੂਣ ਵਾਲੀ ਨੂੰ ਫੜਨੀ। ਲੈ ਚਾਰੂ ਮੇਰੇ ਮੁੰਡੇ ਚਾਰਨਗੇ ਯਾਰ।
ਅਹੇ ਆ ਨਾ ਇਹਦਾ
ਫੜ ਰੱਸਾ, ਫੜਾ ਦਾ
ਮੈਨੂੰ ਮਾਰਦਾ
ਆ ਲਓ ਫੜ
ਫੜਾ ਦਾ।
ਜਾਇਜ਼ ਕਰਾ, ਜਾਇਜ਼ ਕਰਾ, ਜਾਇਜ਼ ਕਰਾ।
ਨਾ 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 ਨਾ।
ਹੁਣ ਜਾਇਜ਼ ਜਾਇਜ਼ ਕਰ ਦਿੰਦੇ ਆ, ਜਾਇਜ਼।
ਮੈਨੂੰ ਜਾਇਜ਼ ਦਾ।
ਮੈਂ ਉਹ ਕਰੀ ਐ।
ਕਰ ਦਿੰਨੇ ਆ, ਖੜ ਜਾ ਖੜ ਜਾ, ਪੰਚਾਇਤ ਜਾਇਜ਼ ਕਰ ਦਿੰਨੇ ਆ।
ਵੀਹ ਹਜ਼ਾਰ ਦੀ ਬੱਕਰੀ ਪੱਚੀ ਹਜ਼ਾਰ ਫੈਸਲਾ ਹੋਈ,
ਜਿੰਨੇ ਦਿਨ ਹੋ ਗਏ, ਟਾਈਮ ਹੋ ਗਿਆ।
ਉਰੇ ਆ ਜਾ, ਉਰੇ ਆ।
ਸਹੀ ਫੈਸਲਾ ਹੋਈ ਹੈ।
ਚਾਲੀ ਹਜ਼ਾਰ ਦਾ ਵਿਆਜ ਦੇ ਦੇ, ਇਹ ਤੋਂ ਹੋਰ ਦੋ ਹਜ਼ਾਰ ਪਾ ਦਿੰਨੇ ਆ। ਕਰੋ ਗੱਲ ਜੀ। ਚਾਲੀ ਹਜ਼ਾਰ ਰੁਪਏ ਨੂੰ
ਟਾਈਮ ਤੇ ਆਉਂਦਾ ਤਾਂ ਆਪਾਂ ਤੁਹਾਨੂੰ
ਨਹੀਂ ਹੁਣ ਨਿਬੇੜ ਯਾਰ, ਨਿਬੜ ਗਿਆ,
ਫੜ ਕੇ ਪਾ ਉਹਦਾ ਵਿਆਜ ਦੇ ਦੇ।
ਖਰਚਾ ਵੀ ਦੇ ਕੇ ਛੱਡ ਦੇਣਾ ਸੀਗਾ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਨਿਬੜ ਗਿਆ ਹੁਣ ਤਾਂ ਬਾਈ ਯਾਰ।
ਹਾਂ,
ਵੀਰੇ ਗੱਲ ਸੁਣੋ, ਚੁੱਪ, ਹੱਥ ਬੰਨ ਕੇ, ਰੱਬ ਵਰਗੀ ਪੰਚਾਇਤ ਹੈ ਇਹ।
ਰੁਪਈਏ ਪੁੱਛ ਨੂੰ ਕਿਤੇ ਦਿੰਦਾ।
ਜਿਹੜੇ ਨਿਸ਼ਾਨ ਨੇ ਰੱਬ ਹੁੰਦੇ ਨੇ, ਰੱਬ ਨਿਸ਼ਾਨਾਂ 'ਚ ਹੈ। ਹੁਣ ਤੈਨੂੰ ਮਨਜ਼ੂਰ ਹੈ?
ਮਨਜ਼ੂਰ ਕਰਨੀ ਪਊਗੀ।
ਤੂੰ ਆਪੇ ਜਾਇਜ਼ ਗੱਲ ਹੈ ਯਾਰ, ਆਪਾਂ ਨੂੰ ਵੀ ਕਹਿਣ ਦੀ ਲੋੜ ਨਹੀਂ।
ਨਾ ਇਹ ਨਾ ਕਹੀਂ ਮੈਂ ਇਹਨਾਂ ਦਾ ਵੀ ਨਹੀਂ ਬਣਿਆ, ਤੇਰਾ ਵੀ ਨਹੀਂ ਬਣਿਆ।
ਮੈਂ ਤਾਂ ਤੈਨੂੰ ਕਹਿਦਾ ਉਹਨਾਂ ਵੀ ਨਾ ਮਾਰੇ, ਆਪਾਂ ਵੀ ਨਾ ਮਾਰੀਏ, ਬਸ ਠੀਕ ਹੈ ਕਿ ਨਹੀਂ?
ਕਿਉਂ ਵੀ ਮੈਨੂੰ ਤੂੰ ਵੀ ਰੱਬ ਹੈ, ਇਹ ਵੀ ਰੱਬ
ਹਾਂ, ਉਹਨਾਂ ਵੀ ਨਾ ਮਾਰੇ। ਹਾਂ,
ਉਹ ਠੀਕ ਆ, ਇੰਨੇ ਰੁਪਈਆ ਦੀ ਬੱਕਰੀ ਹੈਗੀ
ਹੈ। ਨਹੀਂ ਫੜੋ,
ਓਏ ਉਹਨਾਂ ਵੀ
ਆ, ਠੀਕ ਆ।
ਸਭ ਦਾ ਆਪ ਨਿਬੜਦੇ ਰਹੋ, ਸਾਡਾ ਕੋਈ ਕਸੂਰ ਨਹੀਂ ਬਾਬੇ ਦਾ ਸਾਡਾ।
ਫਿਰ ਅਸੀਂ ਬਾਹਰ ਹੁੰਨੇ ਆ, ਅਸੀਂ ਬਾਹਰ ਜਾਂਦੇ ਆ। ਅਸੀਂ ਤਾਂ ਸਹੀ ਨਿਬੇੜਿਆ।
ਅਸੀਂ ਤਾਂ ਇਹਨਾਂ ਦੀ ਵੀ ਨਹੀਂ ਲੱਦੀ
ਕਰਾ
ਨਹੀਂ, ਲੱਦਣਾ ਹੀ ਗੱਲ
ਜਿਵੇਂ ਕਰਤਾ।
ਬਾਬਾ ਜੀ ਮੈਂ ਗਲਤ ਕਿਹਾ?
ਨਹੀਂ ਕੀਤੀ।
ਫਿਰ ਮੇਰੇ ਤੁਸੀਂ ਵਿੱਚ
ਨਹੀਂ, ਸਹੀ ਕੀਤੀ ਆ, ਸਹੀ ਬਾਤ ਕੀਤੀ ਜਮਾ।
ਥੱਲੇ ਥੱਲੇ ਲੋ ਨਾ।
ਲੈ ਯਾਰ, ਗੱਲਾਂ ਗਲਤ ਨਹੀਂ ਮੈਂ ਕਰੂੰਗਾ, ਪੰਚਾਇਤਾਂ 'ਚ ਬਹਿਨੇ
ਕਿੰਨੀ ਗੱਲ ਹੋਈ ਆ, ਸਹੀ
ਉਹ ਤੂੰ
ਉੱਠਦੇ ਹਾਂ ਅਸੀਂ।
ਹੋਈ ਆ।
ਤਾਂ ਕੋਈ ਖੱਟੇ ਹੋਏ ਤਾਂ ਕੁਝ ਵੀ ਨਹੀਂ ਖੱਟਿਆ।
ਹਾਂ, ਉਹਨੇ ਗਰੀਬ ਨੇ ਕੀ ਖੱਟ ਲਿਆ?
ਪੰਜ ਮਹੀਨੇ ਪਹਿਲਾਂ ਸਾਹਮਣੇ ਲੈ ਪੈਸੇ ਦਾ ਵਿਆਜ ਭਰਤਾ।
ਕੀ ਤੈ ਝੋਲੀ ਭਰ ਲਈ
ਚੱਲ ਯਾਰ ਕੋਈ ਨਹੀਂ, ਤੈਨੂੰ ਜਿਵੇਂ
ਤੂੰ ਇਹਨਾਂ ਦੇ ਰੁਪਈਏ
ਹੈ
ਵਧੀਆ ਲੱਗਦਾ ਕੋਈ ਗੱਲ ਨਹੀਂ ਯਾਰ।
ਦੱਸ ਕਿੰਨੇ ਦਿੰਦਾ ਦੂਜੇ?
ਹੈ
ਚੱਲ ਕੋਈ ਨਹੀਂ, ਤੈਨੂੰ ਜਿਵੇਂ ਵਧੀਆ ਲੱਗਦਾ। ਹੋਰ ਦੱਸ।
ਲੈ ਫੜ ਯਾਰ ਬੱਕਰੀ।
ਨਾ ਮੇਰੇ ਤੇ ਕੱਲ ਨੂੰ ਗੁੱਸਾ ਨਾ ਕਰੀ ਕਿਤੇ
ਹਾਂ,
ਬਾਕੀ ਤੁਹਾਨੂੰ ਅਗਲੇ ਮੰਡੀ ਨੂੰ ਪੇਮੈਂਟ ਮਿਲ ਜਾਣਗੇ ਪੰਦਰਾਂ ਹਜ਼ਾਰ।
ਕਹੇ ਮੁੱਲਾਪੁਰ ਮੰਡੀ ਮੈਂ ਜਾਊਂ, ਇਹਨੇ ਰਾਜੂ ਨੇ ਮੇਰਾ ਕੰਮ ਗਲਤ
ਠੀਕ ਆ,
ਨਹੀਂ, ਜਿਵੇਂ ਵਧੀਆ
ਕਰਾਤਾ।
ਪੈਸੇ ਦੇ
ਏ ਖੜ ਯਾਰ, ਮੈਨੂੰ ਦੋ ਮਿੰਟ ਗੱਲ ਕਰ ਲੈਣੇ ਨੇ, ਖੜ
ਲੱਗਦਾ ਯਾਰ।
ਕਰ ਲਾ ਕਰ ਲਾ ਕਰ।
ਲਾ।
ਕਰ ਕਰ।
ਕੋਈ
ਕੱਲ ਨੂੰ ਕਿਤੇ ਮੇਰੇ ਤੇ ਤਵੇ ਲਾਵੇਂ ਤੂੰ।
ਆਹੋ,
ਆ ਰੱਬ ਵਰਗੀ ਪੰਚਾਇਤ ਗਵਾਹੀ ਮੇਰੀ ਦਊਗੀ, ਤੇਰੀ ਨਹੀਂ ਦਿੰਦੀ।
ਨਹੀਂ ਨਹੀਂ, ਲੈ ਦੱਸ ਲੈ ਹੁਣ ਜਿਹੜੀ ਆ ਚਾਰ ਬੰਦੇ ਨੇ ਕਰਦੀ, ਬਸ ਗੱਲ ਖਤਮ ਆ।
ਨਹੀਂ ਨਹੀਂ, ਗੱਲ ਸਹੀ ਆ ਫਿਰ ਵੀ।
ਤਾਇਆ, ਰੱਬ ਵਰਗੀ ਪੰਚਾਇਤ ਆਪਣੀ ਗਵਾਹੀ ਦਊ, ਤੇਰੀ ਨਹੀਂ ਦੇਣੀ।
ਹਾਂ
ਨਹੀਂ ਵੀ
ਹਾਂ ਠੀਕ ਹੈ।
ਤੈਨੂੰ ਮਨਜ਼ੂਰ ਹੈ ਤਾਂ ਤਾਂ ਫੈਸਲਾ ਕਰੀ,
ਹਾਂ ਹਾਂ,
ਉਹ ਬਸ ਲੈ ਜਦ
ਤੈਨੂੰ ਨਹੀਂ ਮਨਜ਼ੂਰ ਫੈਸਲਾ ਨਾ ਕਰੀ।
ਹੁਣ ਕਿਵੇਂ ਕਰਦਾ,
ਉਹ ਜਦ ਚਾਰ ਬੰਦੇ ਦੇ ਵਿੱਚ ਕਰਨੇ ਪਏ ਨੇ,
ਮਨਜ਼ੂਰ ਹੈ?
ਕਿਵੇਂ ਕਰਦਾ?
ਦੱਸ ਕਿਉਂ ਨਹੀਂ?
ਪੱਚੀ ਹਜ਼ਾਰ ਚ ਬੱਕਰੀ ਕਟਾਤੀ, ਪੰਦਰਾਂ ਸਰਦਾਰ ਦੀ ਝੋਲੀ ਚ ਪਾ ਦੇ।
ਹਾਂ,
ਹਾਂ, ਅਗਲੇ ਮੰਡੀ ਦੇ ਦਾਂਗੇ
ਪੈਸੇ ਦੇ ਦੇ,
ਦੇ
ਵੀਰਵਾਰ ਨੂੰ।
ਮੇਰੀ ਗੱਲ ਸੁਣੋ, ਗੱਲ ਤਾਂ ਸੁਣ ਲੈ, ਪੈਸੇ ਦੇ ਦੇ, ਹਜ਼ਾਰ ਘੱਟ ਦੇ ਦੇ ਹੋਰ ਤੂੰ
ਦੀ ਕੋਈ ਗੱਲ ਨੀ, ਅਗਲੇ ਦੇ ਦੇ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਬਸ ਜਿਹੜੇ ਕਹਿ ਤੇ ਕਹਿ
ਦੇ ਦੇ ਅਗਲੇ ਨੂੰ। ਹਾਂ, ਦੇ ਦੇ ਅਗਲੇ ਨੂੰ
ਬਸ ਠੀਕ ਆ, ਠੀਕ ਹੈ।
ਕੋਈ ਨਹੀਂ, ਖੁਸ਼ ਹੀ ਆ ਤੇਰੇ।
ਚੌਦਾਂ ਦੇ ਦੇ, ਬੋਲ ਦੇ ਸਹੀ।
ਖੁਸ਼ ਹੈ ਹੁਣ?
ਉਹ ਖੁਸ਼ ਹੀ ਆ, ਹੋਰ ਦੱਸ।
ਹੁਣ ਤਾਂ ਦੋ ਦਿਨ ਹੋਰ ਲੈ ਲਾ, ਫਿਰ ਐ ਨਾ
ਆ ਲੈ ਸਰਦਾਰਾ,
ਨਹੀਂ ਨਹੀਂ
ਹੋਵੇ ਉੱਤੇ ਫਿਰ ਉਹ ਕਰੀ ਜਾਵੇ।
ਤੁਸੀਂ ਵੀ ਖੁਸ਼ ਹੋ?
ਨਹੀਂ ਨਹੀਂ
ਕੋਸਾ ਕੋਸਾ
ਰਾਜੂ, ਇਹਨੂੰ ਐ ਕਹੇ ਹੁਣ ਚਾਰ ਦਿਨ ਹੋਰ ਲੈ ਲਾ, ਐ ਨਾ ਹੋ ਉੱਤੇ ਕਹੇ ਕਹੀ ਜਾਵੇ ਵੀ ਹੀ ਨਹੀਂ ਬਣੇ ਨਹੀਂ ਮੈਨੂੰ।
ਨਹੀਂ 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 ਕੋਈ ਨਹੀਂ ਨਹੀਂ ਕੋਈ ਨਹੀਂ, ਅਗਲੇ ਮੰਡੀ ਦੇ ਦਾਂਗੇ। ਨਾ ਨਾ ਨਾ, ਓਏ ਕੋਈ ਚੱਕਰ ਨਹੀਂ ਹੈ, ਥੋੜੋ ਆ
ਆਪਾਂ ਇਹਨਾਂ ਜ਼ਿਮੀਂਦਾਰਾਂ ਨਾਲ ਵਿਗੜਨਾ ਨਹੀਂ ਹੈਗਾ।
ਉਹਨਾਂ ਦਾ ਵੀ
ਹੁਣ ਤਾਂ ਇੱਕ ਵੀਰਵਾਰ ਛੱਡ
ਜਿਹੜੀ
ਜਿਗਰਾ ਵੇਖ ਬੰਦੇ ਦਾ।
ਕੇ ਦੇ ਦੀ ਬੱਕਰੀ, ਕੋਈ ਗੱਲ ਨਹੀਂ, ਉਹਦੇ ਨਾ ਭੱਜੀ ਪੈਸਿਆਂ ਤੋਂ।
ਜਵਾਨ ਹੈ, ਜਵਾਨ ਹੈ ਯਾਰ। ਨਹੀਂ ਨਹੀਂ, ਨਾ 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 ਨਾ, ਉਹ
ਪੁੱਤ ਭੱਜੀ ਨਾ ਨਾ ਤੂੰ, ਆਪਣੇ ਗਾਹਕ ਨੇ
ਹਾਂ, ਭੱਜੀ ਨਾ
ਓਏ ਮੇ ਓਏ
ਰੱਬ
ਉਹਦੇ, ਗੱਲ ਸਹੀ
ਮੇ
ਸਮਾਨ ਨੇ।
ਆ।
ਤੈਨੂੰ ਪਤਾ ਜਦ ਆਪਾਂ ਪੈਸੇ ਲੱਖ ਲੱਖ ਦੇ ਨਹੀਂ ਪਿੱਛੇ ਭੱਜਿਆ ਦਾ ਦਸ
ਤੇ ਮੁੜ ਕੇ ਫੇਰ ਕਹੀ ਜਾਵੇਂ ਵੀ
ਅੱਜ
ਪੰਦਰਾਂ ਹਜ਼ਾਰ ਰੁਪਏ ਦੇ।
ਬਣੇ ਨਹੀਂ,
ਫੈ ਅੱਜ ਤੇਰਾ ਤੂੰ ਉਹਨਾਂ ਨੂੰ ਜਾਣਦਾ, ਉਹ ਤੈਨੂੰ।
ਹਾਂ ਫੇਰ ਹਾਂ ਨਹੀਂ ਨਹੀਂ, ਕੋਈ
ਅੱਜ ਦੋ ਦਿਨ ਵੱਧ ਮੰਗ ਲਈ, ਜੇ
ਕਹੀ ਤਾਂ
ਚੱਕਰ ਨਹੀਂ, ਅਗਲੇ
ਅੱਜ ਨੇ ਤਾਂ ਅੱਜ ਦੇ ਦੇ।
ਜਾਂਦੇ ਇਹਨੂੰ।
ਮੰਡੀ ਦੇ ਦਾਂਗੇ।
ਸਾਨੂੰ ਟਾਈਮ ਦੇ ਦੇ ਵੀ ਉਸ ਟਾਈਮ ਤੇ
ਨਹੀਂ ਕੋਈ ਨਹੀਂ, ਮੰਡੀ ਵਾਲੇ ਦਿਨ ਲੈ ਜਾਇਓ ਬਸ, ਕੋਈ
ਹਾਂ, ਉਹ ਖੱਜਲ ਖਰਾਬ ਨਾ ਹੋਣ
ਠੀਕ ਹੈ ਨਾ?
ਗੱਲ ਨਹੀਂ।
ਵਿਚਾਰੇ।
ਅਗਲੀ
ਅਗਲੇ ਵੀਰਵਾਰ ਨੂੰ
ਹਾਂ
ਮੰਡੀ ਤੇ ਤਾਂ ਹੈਗਾ,
ਪੱਕੀ ਗੱਲ ਆ,
ਹਾਂ, ਮੰਡੀ ਵਾਲੇ ਦਿਨ ਬਸ,
ਆਪਾਂ ਹੱਥ ਤੇ ਖੜੇ ਚੱਕੀ ਜਾਈਏ।
ਹੁਣ ਬਾਬਾ
ਅਗਲੇ ਵੀਰਵਾਰ ਕਹਿੰਦੇ ਆ।
ਟਾਈਮ ਬੰਨ ਦੇ ਭਾਈ, ਸਾਨੂੰ
ਮੰਡੀ ਵਾਲੇ ਦਿਨ ਫੜ ਲਿਓ
ਹੁਣ
ਐ ਦੇ ਪੈਸੇ ਫੜ ਕੇ ਲੈ
ਬਾਕੀ ਪੇਮੈਂਟ, ਠੀਕ ਹੈ?
ਬਾਬਾ ਦਸ ਦਿਨ ਹੋਰ ਲੈ
ਕੋਈ ਨਹੀਂ
ਜਾਵਾਂਗੇ, ਠੀਕ ਹੈ?
ਲਾ,
ਫੜ ਲਿਓ।
ਦਸ ਦਿਨ ਹੋਰ ਲੈ
ਲੈਣੇ ਆ ਤਾਂ
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ।
ਲਾ ਹੋਰ।
ਮੇਰੇ ਕਹਿੰਦੇ ਤੜਕੇ ਕਹਿੰਦੇ ਕਹਿੰਦੇ
ਖੁਸ਼ ਹੈ ਕ੍ਰਿਸ਼ਨਾ?
ਇਹ ਕਿਹੜਾ ਆਪਾਂ ਲੱਖ ਰੁਪਇਆ ਦੇਣਾ ਯਾਰ, ਆਪਾਂ ਦਸ ਲੱਖ ਦਸ
ਠੀਕ ਹੈ ਗੱਲ?
ਕਿਉਂ ਅਸੀਂ ਤੜਕੇ ਆ ਕੇ ਖੜ ਜੀਏ?
ਵੀ ਨਹੀਂ ਨਹੀਂ
ਤੂੰ ਕਹਿੰਦੇ ਮੇਰੇ ਕੋਲ ਤਾਂ ਹਜੇ ਹੈ ਨਹੀਂ।
ਖੁਸ਼ ਹੋ ਤੁਸੀਂ ਵੀ ਹੁਣ?
ਨਹੀਂ ਨਹੀਂ ਬਾਈ, ਖੁਸ਼ ਹੂੰ।
ਹਾਂ,
ਖੁਸ਼
ਕਿਤੇ
ਨਹੀਂ, ਕੁਛ ਤਾਂ ਹੈਗਾ
ਆ।
ਕਹੋ ਰਾਜੂ ਨੇ ਗਲਤ ਕਰਤਾ।
ਮੇਰੀ। ਰਾਜੂ, ਰਾਜੂ ਇੱਕ ਗੱਲ ਸੁਣ ਲੈ, ਇਹਨੂੰ ਟਾਈਮ ਲੈ ਲੈ ਵੀ ਇੰਨੇ ਟਾਈਮ ਤੇ ਪੈਸੇ ਲੱਗੇ।
ਨਹੀਂ ਨਹੀਂ ਕੋਈ ਨਹੀਂ, ਬਾ ਕਹਿ ਤਾਂ ਅਗਲੇ ਮੰਡੀ ਨੂੰ ਜਿਹਨੇ ਮਰਜ਼ੀ ਕਹਿ ਦੋ ਉਹਨੂੰ ਦੇ ਦਾਂਗੇ ਆਪਾਂ।
ਇਹ ਕਹਿੰਦੇ ਵੀ ਪਸ਼ੂ ਵਿਕੇ, ਹੱਥ ਨੂੰ ਪਸ਼ੂ ਨਾ ਵਿਕੇ, ਫੇਰ ਇਹ ਪੰਗਾ ਪੈ ਜਾਂਦਾ।
ਵੀਰਵਾਰ ਨੂੰ ਲੈ ਜਾਓ।
ਓ ਯਾਰ ਗੱਲ ਸੁਣ,
ਹਾਂ, ਉਹ ਜਦੋਂ ਮਰਜ਼ੀ ਲੈ ਜਾਇਓ, ਚਾਹੇ
ਵੀਰਵਾਰ ਨੂੰ ਟਾਈਮ ਵਜੇ ਕੀ ਤੂੰ ਐ
ਬਸ ਜਦੋਂ ਮਰਜ਼ੀ ਬਸ
ਸਵੇਰੇ ਲੈ ਜਾਇਓ, ਬਸ ਗੱਲ ਖਤਮ।
ਕੋਈ ਨਹੀਂ, ਇੱਥੇ ਹੀ ਹੋਵਾਂਗੇ, ਕੋਈ ਟੈਨਸ਼ਨ ਨਾ ਮੰਨੋ
ਕੋਈ ਨੀ। ਵਾਹ ਬਈ ਵਾਹ, ਵਧੀਆ ਰੱਖੀ ਤਾਂ ਇੱਜ਼ਤ ਸਾਡੀ।
ਇੱਥੇ ਹੀ ਹੁੰਦੇ ਆ ਅਸੀਂ ਸਾਰੇ, ਇੱਥੇ ਹੀ
ਤੁਸੀਂ।
ਨਹੀਂ, ਇੱਜ਼ਤ
ਹੁੰਦੇ ਆ।
ਜਦ ਹੋ ਜਦ ਯਾਰ ਆਪਾਂ ਚਾਰ ਬੰਦੇ ਦੇ ਵਿੱਚ
ਇਹਨੇ ਵੀ ਸਾਡੀ ਰੱਖਤੀ। ਆਪਾਂ
ਅਸੀਂ ਵੀ ਕਰਦੇ
ਆਪਾਂ ਫਿਰ
ਮਰਵਾਉਣਾ
ਬੰਦਾ
ਫਿਰ ਉਹ ਗੱਲ
ਐ ਥੋੜੋ
ਬੰਦੇ ਹੀ
ਉਹ ਵੀ ਨਹੀਂ, ਇਹ ਵੀ ਨਹੀਂ।
ਆ।
ਦਾਰੂ ਹੁੰਦਾ ਫਿਰ ਵੀ ਭਾਵੇਂ ਕਿਵੇਂ
ਦੇਖੋ, ਬੱਕਰੀ ਗਾਡਰ ਵਰਗੀ ਤੀ, ਤੈਨੂੰ ਛੱਡਤੀ।
ਬਾਕੀ ਇੱਕ ਨਹੀਂ ਲੈ ਜਾਓ।
ਲੈ ਬਾਬਾ ਫੜ ਖਾਲਸਾ ਜੀ।
ਠੀਕ ਗਾਡਰ ਆ। ਸੁਣੋ ਬਈ, ਦੋ ਮਿੰਟ ਚੁੱਪ। ਉਹ ਗਾਡਰ ਵਰਗੀ ਤੀ, ਤੇਰੀ ਮੂਰਤੀ। ਜੇ ਅਗਲੇ ਸੂਪਾਂ ਦੀ ਤੈਨੂੰ ਸੱਠ ਹਜ਼ਾਰ ਦੀ ਵੀ ਨਹੀਂ ਦਿੰਦਾ ਤੀ ਅਗਲਾ।
ਹਾਂ
ਨਹੀਂ ਨਹੀਂ ਦੇ
ਇਹ ਉਦੋਂ ਬੱਕਰੀ ਅੱਧੀ ਐ, ਤਾਂ ਤੁਸੀਂ ਮੰਨਦੇ ਹੋ ਯਾਰ ਗੱਲ?
ਨਹੀਂ ਦਿੰਦਾ ਸੀ ਤੇ ਇਹ ਗੱਲ ਤਾਂ ਮੰਨਣੀ ਪਊ।
ਮੰਨੀ ਜਾਂਦੇ ਆ।
ਕਿਉਂ ਜੀ, ਮੰਨਦੇ ਨਹੀਂ ਬਾਬਾ ਜੀ? ਅੱਧੀ ਬੱਕਰੀ ਆ ਉਦੋਂ।
ਹਾਂ ਹਾਂ।
ਉਦੋਂ ਅੱਧੀ
ਇਹਨਾਂ ਦੇ ਮਾੜੀ ਕਿਸਮਤ, ਚੰਗੀ ਕਿਸਮਤ ਬੱਕਰੀ ਦੀ, ਗੱਬਣ ਹੈ, ਫੰਡਰ ਹੈ,
ਉਹ ਸਾਡੀ ਹੈ ਯਾਰ।
ਹੂੰ ਹੂੰ
ਇਹ ਬਾਬਾ ਜੀ ਦੀ ਕਿਸਮਤ। ਪਰ ਅੱਜ ਜ਼ੀਰੋ ਫੰਡਰ ਕਰਕੇ ਰਾਜੂ ਬਾਈ ਹੋਰਾਂ ਨੇ ਫੈਸਲਾ ਕਰਾਤਾ। ਇੱਕ ਆ ਬਾਬਾ ਹੈ, ਇੱਕ ਮਿੱਠੂ, ਬਾਕੀ ਪੰਚਾਇਤ ਹੈ ਰੱਬ ਵਰਗੀ।
ਠੀਕ ਹੈ, ਠੀਕ ਹੈ,
ਨਹੀਂ ਨਹੀਂ, ਸਹੀ ਗੱਲ।
ਸਾਰੀ ਪੰਚਾਇਤ ਨੇ ਫੈਸਲਾ ਕਰਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਚਲੋ ਜੀ, ਫੜਾਓ ਉਹਨਾਂ ਨੂੰ ਬੱਕਰੀ
ਬਾਕੀ ਇਸ ਤਰ੍ਹਾਂ ਬਦਨਾਮੀ ਹੁੰਦੀ ਆ, ਸਾਲਿਆਂ ਦੀ ਹੁੰਦੀ ਆ
ਇਹ ਤੂੰ ਫੜਾ, ਤੇਰੇ ਹੱਥ ਨਾਲ ਮੈਂ ਨਹੀਂ ਫੜਾਉਂਦਾ
ਬਾ ਕੋਈ ਨਹੀਂ, ਲੈ ਲਿਆ ਜੀ ਆਪਾਂ ਦਸ ਲੱਖ ਉਸ
ਸਾਨੂੰ ਅਗਲਾ।
ਬਾਈ, ਹੁਣ ਨਹੀਂ ਮੁੜਨੀ।
ਕੋਈ ਨਹੀਂ। ਹਾਂ, ਜੋ ਮੋੜਦੇ ਵੀ ਨਹੀਂ
ਨਹੀਂ, ਗੱਲ ਸਹੀ ਆ।
ਫੜਾ
ਹੁਣ ਆ ਲਓ ਜੀ, ਆ ਲਓ ਜੀ ਹੁਣ।
ਹੁਣ ਪਹਿਲਾਂ ਵਾਲੀ ਵੀ ਕਹੇ ਤੇ ਮੈਂ ਉਹ ਵੀ ਲੈ ਕੇ ਮੁੜ
ਨਹੀਂ ਯਾਰ, ਆਏਂ ਨਹੀਂ।
ਲੈ ਬਾਈ ਬੱਕਰੀ।
ਫੜੀ ਮਿਲਾ।
ਝੋਲੀ ਚ ਪਾ।
ਆਪਾਂ ਵਪਾਰ ਖਤਮ ਨਹੀਂ ਕਰਨਾ, ਉਵੇਂ ਹੀ ਰੱਖਣਾ ਹੈ।
ਨਾ ਨਾ, ਲੈ ਦੱਸ।
ਨਹੀਂ ਨਹੀਂ, ਠੀਕ ਆ, ਲਿੰਕ ਖਰਾਬ ਹੁੰਦਾ, ਹੋਰ
ਉਹ ਤਾਂ ਜੀ ਜਿਹੜਾ ਬੰਦਾ ਵਪਾਰ ਨਹੀਂ ਕਰੂ, ਉਹ
ਆ ਚੁੱਪ, ਦੋ ਮਿੰਟ ਦੋ।
ਬੰਦੇ ਵੀ ਖਰਾਬ ਹੁੰਦੇ ਆ।
ਬੰਦਾ ਮੁੱਕਰ ਜਾਂਦਾ, ਠੀਕ ਹੈ ਕਿ ਨਹੀਂ?
ਹੱਸਦੇ ਸੱਜਣ, ਹੱਸਦੇ ਸੱਜਣ ਛੱਡੀਏ, ਫੇਰ ਮਿਲਣ ਦੀਆਂ ਆਸਾਂ।
ਹਾਂ, ਨਹੀਂ, ਬਿਲਕੁਲ।
ਕੋਈ ਗੱਲ ਨਹੀਂ, ਅਗਲੇ
ਹਾਂ,
ਆਏ ਤੁਹਾਨੂੰ ਕੱਲ ਨੂੰ ਕੀ ਪਤਾ ਕਿੰਨੇ ਪਸ਼ੂ ਕੋਈ ਹੋਰ
ਪੰਜ ਚਾਰ ਵਜੇ, ਚਾਰ
ਹੈ
ਲੈ ਜੀਏ।
ਵਜੇ, ਤਿੰਨ ਚਾਰ ਵਜੇ ਆ ਜਾਓ।
ਨਹੀਂ ਨਹੀਂ, ਕੋਈ ਨਹੀਂ।
ਚਾਰ ਵਜੇ ਕਹ ਦਈਏ ਅਗਲੇ ਵੀਰ ਤੋਂ ਚਾਰ
ਗੱਲ ਤਾਂ ਕੱਲ ਨੂੰ ਕੀ ਪਤਾ ਕਿੰਨੇ ਪਸ਼ੂ ਕੋਈ ਹੋਰ ਲੈ ਜੀਏ।
ਹਾਂ ਹਾਂ, ਉਹ ਕੋਈ ਗੱਲ ਨਹੀਂ, ਚਾਹੇ ਸਵੇਰੇ ਲੈ ਜਾਵੇ ਅਗਲੇ ਵੀਰ ਭਾਈ।
ਤੇਥੋਂ ਪਤਾ ਕਿੰਨੇ ਹੋਰ ਕਿੰਨੇ ਕੁ ਲੈ ਜਾਣ ਤੇਥੋਂ ਪਸ਼ੂ ਪਤਾ ਹਜੇ।
ਕਰੋ, ਮਰਜ਼ੀ ਆ ਕੇ ਲੈ ਜਾਓ।
ਉਹ ਤਾਂ ਹਾਂ ਬਿਲਕੁਲ, ਉਹ
ਵਪਾਰ ਨੂੰ ਜਿਉਂਦਾ ਰੱਖੋ।
ਗੱਲ ਤਾਂ ਉਹ ਆ।
ਹੈ ਫਿਰ ਆਪਾਂ ਤਾਂ ਫਿਰ ਆਪਾਂ ਉਹੀ ਗੱਲ ਹੈ ਨਾ,
ਨੰਬਰ ਲੈ ਹੈਗਾ,
ਹੈਗੇ ਆ ਹੁਣ ਇਹ।
ਨਹੀਂ ਤਾਂ ਫਿਰ ਆਪਾਂ ਥੋੜ੍ਹਾ ਕਹਿੰਦੇ ਵੀ ਜੀ ਆਪਾਂ ਲੈਣਾ ਹੀ ਨਹੀਂ।
ਆਪਾਂ ਆਪਾਂ ਵਪਾਰ ਨਹੀਂ
ਹਾਂ, ਤੁਸੀਂ ਲੇਟ ਆਏ।
ਹੈਗਾ
ਹਾਂ, ਬਿਲਕੁਲ।
ਮਾਰਨਾ, ਵਪਾਰ ਨੂੰ ਜਿਉਂਦਾ ਰੱਖਣਾ ਹੈ।
ਮੈਂ ਕੋਈ ਗੱਲ ਨਹੀਂ, ਦੇਖ ਲਓ,
ਹਾਂ, ਹੈ ਆ ਵੀਡੀਓ ਬਣਵਾ ਦੋ ਵੀ ਵੀ
ਭਈਆ ਬੱਕਰੀ ਲਈ ਇੱਧਰ ਨੂੰ ਇਹਦੇ, ਇੱਧਰ ਨੂੰ ਬੱਕਰੀ ਲਈ ਇਹਨਾਂ ਕੋਲ।
ਬਣਾ ਲਓ।
ਫੈਸਲਾ ਬੜਾ ਓਕੇ ਕਰਿਆ ਰਾਜੂ ਹੋਰਾਂ ਨੇ,
ਲੋਹੀ ਬੱਕਰੀ ਹੈ।
ਰਾਜੂ, ਦੂਜੀ ਬੱਕਰੀ ਵੀ ਦਿਖਾ ਦੇ, ਦੂਜੀ ਬੱਕਰੀ ਵੀ ਦਿਖਾ।
ਸਿਰੇ ਦਾ ਫੈਸਲਾ ਕਰਿਆ। ਹਾਂ, ਉਹਦਾ ਮੋੜ ਤੇ ਛੱਡ ਯਾਰ ਹੈ
ਉਹਦਾ ਮੋੜ ਹੀ ਆ, ਉਹਦਾ ਕੀ ਉਹਦਾ ਉਹਦੀ ਕਰ
ਗਲਤ ਹੋ ਜਾਂਦਾ ਕੰਮ ਕੱਲ ਨੂੰ ਕਹਾਂ।
ਨਾ, ਕੀ ਲੋੜ ਹੈ ਨਾ।
ਲੈ ਆ।
ਇੰਨੀ ਵੀਡੀਓ ਨਾ ਬਣਾਓ ਯਾਰ,
ਆਹ ਕਹਾਂ ਕਿਤੇ ਹੋਰ ਵੇਚ ਵਪਾਰੀ ਨੇ।
ਕੀ ਪਤਾ ਕਿਸੇ ਤੋਂ ਹੋਰ ਲੈਣਾ ਪਏ।
ਉਹਦਾ ਆਪਣੇ ਸਹੀ ਗੱਲ
ਮਾਨੀ ਰੂੜੀ ਹੋ ਗਿਆ
ਨਹੀਂ, ਚੱਲ ਜਦੋਂ ਇਹ ਆਪ ਪੂਰਾ ਉਤਰਿਆ
ਸੂਣਗੇ ਤੇਰੀ ਬੱਕਰੀ ਜਾਨ ਜੂ ਤੇਰੀ
ਆਹ ਖਿੱਚ ਕੇ ਦੇਖ ਲੈ,
ਸਹੀ ਹੈ ਇਹਦਾ।
ਰੱਖੂ ਮੈਂ।
ਜੇ ਇਹ ਪੂਰਾ ਉਤਰਿਆ, ਆਪਾਂ ਨੂੰ ਕੀ ਲੋੜ ਆ ਯਾਰ ਹੋਰ ਕਿਸੇ ਨੂੰ ਕੀ
ਹੈਗੇ ਮੁੰਡੇ ਆਪਣੇ ਦੋ ਚਾਰ ਨਾਲ। ਹੋਰ
ਆ ਧਾਰਾ ਮਾਰ
ਕਰਨ।
ਤੈਨੂੰ ਸੁਆ ਕੇ ਦੇ ਦਾਂਗੇ ਬੱਕਰੀ।
ਕੇ ਦੇਖ ਲੈ ਫਿਰ,
ਹੋਰ ਦੱਸ
ਧਾਰਾ ਮਾਰ ਕੇ ਦੇਖ ਲੈ ਮਾੜੀਆਂ ਜਿਹੀਆਂ।
ਹਾਂ ਬਾਬ ਤੇਰੇ
ਲੈ ਮੈਂ ਮਾਰਾਂ ਯਾਰ ਸੋਟੀ ਫੜੀ।
ਮਾਰੀਆਂ ਸੀ ਇਹਨੇ ਧਾਰਾਂ ਤਾਂ, ਰਾਜੂ ਨੇ ਮਾਰਤੀਆਂ ਸੀ।
ਉਹੀ ਪਤਾ ਲੱਗ ਜੂ ਜੇ ਪਤਾ ਤਾਂ।
ਮਾਰਤੀਆਂ ਤਾਂ ਠੀਕ ਆ
ਉਹ ਚੱਲ ਜਦੋਂ ਆਪਾਂ ਨੂੰ ਉਹ ਮੁੱਲ ਹੀ ਨਹੀਂ ਉਹਨਾਂ ਕੀ,
ਅੱਜ ਦੇਖ ਲਈਏ, ਕੱਲ ਨੂੰ ਉਹ ਗੱਲ ਨਾ ਹੋ ਜੇ।
ਬਸ।
ਠੀਕ ਹੈ ਨਾ? ਐਂ ਤਾਂ ਫਿਰ ਜਾਨਵਰ ਚੰਮ ਦੇ ਤਾਂ ਪੈਸੇ ਵੱਟਦੇ ਨਾ ਅਗਲਾ, ਚੰਮ ਦੇ ਪੈਸੇ ਤਾਂ ਲੈਣੇ ਨਾ। ਹਾਂ, ਉਹ ਸਾਡੀ ਕਿਸਮਤ ਆ ਬਈ ਯਾਰ।
ਠੀਕ ਆ ਬਾਈ, ਮਰ ਜਾ। ਥਣ ਜ਼ਰੂਰ ਚੱਕਿਆ ਹੈ, ਉਹ ਤੈਨੂੰ ਅਸੀਏ ਫਾਈਨਲ ਕਰਤਾ, ਇਹਨੇ ਚਾਹੀ ਨਹੀਂ ਕਰਿਆ।
ਉਹਦਾ ਹੁਣ ਤੈਨੂੰ ਦੱਸ ਦਿੱਤਾ ਪਹਿਲਾਂ ਤੇਲ ਤੂਲ ਦੇ ਦੀ ਯਾਰ,
ਉਹ ਤੇਲ
ਬਾਕੀ ਤੇਲ ਤੱਪਾ ਦੇ ਦੀ ਸੂਣ ਤੇ ਇਹਨੂੰ ਦੋ ਵਾਰੀ, ਫਿਰ ਤੈਨੂੰ ਮੈਂ ਦੱਸੂ ਦਵਾਈ, ਫੋਨ ਕਰ ਲਈ।
ਤੇਲ ਦੇ ਦੀ ਯਾਰ, ਕਾੜ ਕੇ ਤੇਲ ਦੇ ਦੀ।
ਚੱਲ ਕੋਈ ਨਾ, ਬੱਚੇ ਦਾ ਨਹੀਂ ਹੋਵੇ ਅੰਦਰ ਯਾਰ, ਬੱਚੇ ਦੇ ਆਪਾਂ ਦੁੱਧ ਦਾ ਹੋਰ ਤੇ
ਓਏ ਸਭ ਕੁਝ ਸੂਣਗੀ
ਬੱਚੇ ਦੀ ਤਾਂ ਹੈਗੀ ਆ, ਬੱਚੇ ਦਾ ਤਾਂ ਕਿੱਥੇ
ਪਾਲ ਲਾਂਗੇ ਯਾਰ, ਉਹੀ ਤਾਂ ਕਹਿੰਦੇ ਆ,
ਬਾਬੇ, ਦਿਲ ਰੱਖ ਦਿਲ।
ਮਨ ਤਾਂ ਸਮਝਾਉਣਾ ਹੀ ਪੈਂਦਾ ਫਿਰ।
ਉਹੀ ਤਾਂ ਕਹਿੰਦੇ ਆ, ਦੁੱਧ ਦਾ ਹੋਰ ਤੇ ਪਾਲ ਲਾਂਗੇ ਬੱਚੇ ਤਾਂ।
ਉਹ ਗੱਬਣ ਲਿਖ ਲੂ,
ਤੇ ਹੋਰ
ਚਲੋ।
ਗੱਬਣ ਲਿਖ।
ਅਸੀਂ ਅਸੀਂ ਪੂਰੇ ਦਿਨ
ਕੋਈ ਨਾ, ਆਪਣੇ ਲਈ ਪਚਾ ਦੀ ਬੋਕ ਕਾਟਣਾ ਵਰਗੇ ਨੇ ਲਾ ਦਾਂਗੇ ਆਸ।
ਬਾਕੀ ਬੰਦਾ ਬੰਦੇ ਦੀ ਦਾਰੂ।